ਪੈਸੇ ਨਾਲ ਨਹੀਂ ਮਿਲਦੇ ਹਾਸੇ ਵਿੱਚ ਨਸੀਬਾਂ ਦੇ, ਬਹੁਤੀ ਦੇਰ ਨਹੀਂ ਚੱਲਦੇ ਰਿਸ਼ਤੇ ਨਾਲ ਗਰੀਬਾਂ ਦੇ। ਨਿੱਕੀ ਉਮਰੇ ਬਾਲ ਸਿਆਣੇ ਅਕਸਰ ਹੋ ਜਾਂਦੇ, ਵਿੱਚ ਢੋਲ ਦੇ ਦਾਣੇ ਜਦ ਵੀ ਮੁੱਕੇ ਵੇਖੇ ਨੇ। ਮਹਿਲਾਂ ਵਾਲੇ ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ। ਪੈਸੇ ਨਾਲ ਨਹੀਂ ਮਿਲਦੇ ਹਾਸੇ ਵਿੱਚ ਨਸੀਬਾਂ ਦੇ, ਬਹੁਤੀ ਦੇਰ ਨਹੀਂ ਚੱਲਦੇ ਰਿਸ਼ਤੇ ਨਾਲ ਗਰੀਬਾਂ ਦੇ। ਨਿੱਕੀ ਉਮਰੇ ਬਾਲ ਸਿਆਣੇ ਅਕਸਰ ਹੋ ਜਾਂਦੇ, ਵਿੱਚ ਢੋਲ ਦੇ ਦਾਣੇ ਜਦ ਵੀ ਮੁੱਕੇ ਵੇਖੇ ਨੇ। ਮਹਿਲਾਂ ਵਾਲੇ ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ। ਪੈਸੇ ਨਾਲ ਨਹੀਂ ਮਿਲਦੇ ਹਾਸੇ ਵਿੱਚ ਨਸੀਬਾਂ ਦੇ, ਬਹੁਤੀ ਦੇਰ ਨਹੀਂ ਚੱਲਦੇ ਰਿਸ਼ਤੇ ਨਾਲ ਗਰੀਬਾਂ ਦੇ। ਨਿੱਕੀ ਉਮਰੇ ਬਾਲ ਸਿਆਣੇ ਅਕਸਰ ਹੋ ਜਾਂਦੇ, ਵਿੱਚ ਢੋਲ ਦੇ ਦਾਣੇ ਜਦ ਵੀ ਮੁੱਕੇ ਵੇਖੇ ਨੇ। ਮਹਿਲਾਂ ਵਾਲੇ ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ। ਪੈਸੇ ਨਾਲ ਨਹੀਂ ਮਿਲਦੇ ਹਾਸੇ ਵਿੱਚ ਨਸੀਬਾਂ ਦੇ, ਬਹੁਤੀ ਦੇਰ ਨਹੀਂ ਚੱਲਦੇ ਰਿਸ਼ਤੇ ਨਾਲ ਗਰੀਬਾਂ ਦੇ। ਨਿੱਕੀ ਉਮਰੇ ਬਾਲ ਸਿਆਣੇ ਅਕਸਰ ਹੋ ਜਾਂਦੇ, ਵਿੱਚ ਢੋਲ ਦੇ ਦਾਣੇ ਜਦ ਵੀ ਮੁੱਕੇ ਵੇਖੇ ਨੇ। ਮਹਿਲਾਂ ਵਾਲੇ ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ। ਪੈਸੇ ਨਾਲ ਨਹੀਂ ਮਿਲਦੇ ਹਾਸੇ ਵਿੱਚ ਨਸੀਬਾਂ ਦੇ, ਬਹੁਤੀ ਦੇਰ ਨਹੀਂ ਚੱਲਦੇ ਰਿਸ਼ਤੇ ਨਾਲ ਗਰੀਬਾਂ ਦੇ। ਨਿੱਕੀ ਉਮਰੇ ਬਾਲ ਸਿਆਣੇ ਅਕਸਰ ਹੋ ਜਾਂਦੇ, ਵਿੱਚ ਢੋਲ ਦੇ ਦਾਣੇ ਜਦ ਵੀ ਮੁੱਕੇ ਵੇਖੇ ਨੇ। ਮਹਿਲਾਂ ਵਾਲੇ ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।